ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਨੂੰ ਵਾਹ ਕਿਹਾ ਗਿਆ ਹੈ। ਵਾਹ ਸ਼ਬਦ ਅਰਥ ਹੈ ਧੰਨ। ਜਿਸ ਤਰ੍ਹਾਂ ਧੰਨ ਗੁਰੂ, ਇਸ ਤਰ੍ਹਾਂ ਹੀ ਸ਼ਬਦ ਹੈ ਵਾਹ ਗੁਰੂ। ਇਹ ਸਮਾਨ ਅਰਥਕ ਸ਼ਬਦ ਹਨ। ਜਿਵੇਂ ਧੰਨ ਧੰਨ ਰਾਮਦਾਸ ਗੁਰ, ਜਿਨ ਸਿਰਿਆ ਤਿਨੈ ਸਵਾਰਿਆ। ਤੇ ਜਿਵੇਂ ਧੰਨ ਧੰਨ ਰਾਮਦਾਸ ਗੁਰ ਹੈ, ਇਸੇ ਤਰ੍ਹਾਂ ਹੀ ਵਾਹ ਵਾਹ ਰਾਮਦਾਸ ਗੁਰ ਵੀ ਹੈ। ਸੋ ਵਾਹ ਤੇ ਧੰਨ ਸਮਾਨ ਅਰਥਕ ਸ਼ਬਦ ਹਨ। ਵਾਹ ਸ਼ਬਦ ਜਿਹੜਾ ਹੈ ਫਾਰਸੀ ਦਾ ਹੈ ਅਤੇ ਇਹਦੇ ਨਾਲ ਜਿਹੜਾ ਗੁਰੂ ਸ਼ਬਦ ਬੋਲਿਆ ਜਾ ਰਿਹਾ ਉਹ ਸੰਸਕ੍ਰਿਤ ਦਾ ਹੈ। ਸੋ ਵਾਹ ਅਤੇ ਗੁਰੂ, ਇਹਨਾਂ ਦੋਹਾਂ ਸ਼ਬਦਾਂ ਦੀ ਸੰਧੀ ਨਹੀਂ ਹੋ ਸਕਦੀ, ਇਹਨਾਂ ਤੋਂ ਇੱਕ ਸ਼ਬਦ ਨਹੀਂ ਬਣ ਸਕਦਾ, ਜਿਵੇਂ ਅੱਜ ਕੱਲ੍ਹ ਪ੍ਰਚਲਿਤ ਹੈ। ਵਾਹ ਸ਼ਬਦ ਫਾਰਸੀ ਦਾ ਤੇ ਗੁਰੂ ਸ਼ਬਦ ਸੰਸਕ੍ਰਿਤ ਦਾ ਹੈ। ਇਹ ਦੋਵੇਂ ਵੱਖ-ਵੱਖ ਸ਼ਬਦ ਹਨ। ਵਾਹਿਗੁਰੂ ਸ਼ਬਦ ਜਿਹੜਾ ਹੈ ਜਾਂ ਵਾਹਿਗੁਰੂ ਸ਼ਬਦ, ਇਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਸਿਫਤ ਵਿੱਚ ਗਿਆਨੰਦ ਭੱਟ ਨੇ ਕੇਵਲ ਇਹ ਉਚਾਰਿਆ, ਧੰਨ ਦੀ ਜਗ੍ਹਾ ਤੇ ਉਹਨਾਂ ਨੇ ਵਾਹ ਸ਼ਬਦ ਚੌਥੇ ਪਾਤਸ਼ਾਹ ਵਾਸਤੇ ਵਰਤਿਆ ਹੋਇਆ। ਤੋ ਪਿਆਰਿਓ, ਸਾਰੇ ਦਰਸ਼ਕਾਂ, ਸਾਰੇ ਸਰੋਤਿਆਂ ਦਾ ਧੰਨਵਾਦ ਹੈ ਜੋ ਆਪ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਸੱਚ ਦੀ ਵਿਚਾਰਧਾਰਾ ਹੈ, ਉਸ ਦੀ ਕਸਵੱਟੀ ਨੂੰ ਸਮਝ ਰਹੇ ਹੋ ਅਤੇ ਅਗਾਂਹ ਆਪਣੇ ਸੱਜਣਾ, ਮਿੱਤਰਾਂ, ਦੋਸਤਾਂ ਤੱਕ ਵੀ ਇਹ ਸੁਨੇਹੇ ਪਹੁੰਚਾ ਰਹੇ ਹੋ, ਤਾਂ ਜੋ ਭਰਮ ਦੀ ਦੁਨੀਆ ਵਿੱਚੋਂ, ਹਨੇਰੇ ਦੀ ਦੁਨੀਆ ਵਿੱਚੋਂ ਨਿਕਲ ਕੇ ਆਪਾਂ ਪ੍ਰਕਾਸ਼ ਦੀ ਦੁਨੀਆ ਵਿੱਚ ਆਈਏ, ਕਿਉਂਕਿ ਸਿੱਖ ਦਾ ਗੁਰੂ ਗਿਆਨ ਹੈ, ਸਿੱਖ ਦਾ ਗੁਰੂ ਸ਼ਬਦ ਹੈ, ਤੇ ਸ਼ਬਦ ਕੀ ਹੈ? ਗਿਆਨ ਹੈ। ਸੋ ਸਿੱਖ ਦਾ ਗੁਰੂ ਗਿਆਨ ਹੋਵੇ ਤੇ ਸਿੱਖ ਆਪ ਹਨੇਰੇ ਵਿੱਚ ਰਹੇ, ਇਹ ਗੱਲਾਂ ਜੱਚਦੀਆਂ ਨਹੀਂ। ਤੋ ਇਹ ਭਰਮ ਭੁਲੇਖੇ ਦੂਰ ਕਰਨ ਵਾਸਤੇ ਯਤਨ ਆਰੰਭ ਕੀਤੇ ਗਏ ਹਨ। ਸੋ ਪਿਆਰਿਓ, ਜੇ ਕਿਸੇ ਸਿਆਣੇ ਬੰਦੇ ਨਾਲ ਜੇ ਗੱਲ ਕਰਦੇ ਹਾਂ ਨਾ, ਉਹਨੂੰ ਦੱਸਦੇ ਹਾਂ ਵੀ ਜਿਹੜੀ ਅਰਦਾਸ ਕੀਤੀ ਜਾ ਰਹੀ ਹੈ, ਜਿਹਨੂੰ ਸਿੱਖ ਅਰਦਾਸ ਕਿਹਾ ਜਾਂਦਾ, ਜਿਹੜੀ ਸਿੱਖ ਰਹਿਤ ਮਰਯਾਦਾ ਵਿੱਚ ਦਰਜ ਹੈ, ਜਿਹੜੀ ਸ਼੍ਰੋਮਣੀ ਕਮੇਟੀ ਨੇ ਬਣਾਈ ਹੈ, ਕਿਉਂਕਿ ਨਾ ਤਾਂ ਸਿੱਖ ਰਹਿਤ ਮਰਯਾਦਾ ਕਿਸੇ ਗੁਰੂ ਪਾਤਸ਼ਾਹ ਨੇ ਬਣਾਈ ਹੈ, ਨਾ ਇਹ ਨਿਤਨੇਮ ਰਹਿਤ ਮਰਯਾਦਾ ਵਾਲਾ ਕਿਸੇ ਗੁਰੂ ਪਾਤਸ਼ਾਹ ਨੇ ਬਣਾਇਆ, ਨਾ ਹੀ ਰਹਿਤ ਮਰਯਾਦਾ ਵਾਲੀ ਅਰਦਾਸ ਕਿਸੇ ਗੁਰੂ ਪਾਤਸ਼ਾਹ ਜੀ ਦੀ ਰਚਨਾ ਹੈ। ਇਹ ਸਾਰਾ ਧੰਦਾ ਜਿਹੜਾ ਇਹ ਸ਼੍ਰੋਮਣੀ ਕਮੇਟੀ ਨੇ ਆਪਣੇ ਹੱਥ ਵਿੱਚ ਲੈ ਕੇ ਕੁਝ ਵਿਦਵਾਨ ਲਾ ਕੇ ਉਹਨਾਂ ਕੋਲੋਂ ਇਹ ਤਿਆਰ ਕਰਵਾਇਆ ਗਿਆ ਹੈ, ਜਿਹੜਾ ਕਿ ਅੱਜ ਕੱਲ੍ਹ ਸਿੱਖਾਂ ਵਿੱਚ ਪ੍ਰਚਲਿਤ ਹੋ ਚੁੱਕਾ। ਗੁਰੂ ਪਾਤਸ਼ਾਹ ਦਾ ਨਿਤਨੇਮ ਜਿਹੜਾ ਉਹ ਰਹਿਤ ਮਰਯਾਦਾ ਵਿੱਚ ਨਹੀਂ ਹੈ, ਨਾ ਉਹ ਗੁਟਕਿਆਂ ਵਿੱਚ ਹੈ, ਉਹ ਕੇਵਲ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ, ਪਹਿਲੇ 13 ਪੰਨੇ। ਤੇ ਅਰਦਾਸ ਕਰਨ ਦਾ ਢੰਗ ਗੁਰੂ ਗ੍ਰੰਥ ਸਾਹਿਬ 'ਚ ਬੜੇ ਸ਼ਬਦ ਅਰਦਾਸ ਵਾਲੇ ਹਨ। ਤੂੰ ਠਾਕੁਰ ਤੁਮ ਪੈ ਅਰਦਾਸ, ਦੋਇ ਕਰ ਜੋੜ ਕਰੋ ਅਰਦਾਸ, ਬੜੇ ਸ਼ਬਦ ਹਨ। ਤੋ ਇਸ ਤਰ੍ਹਾਂ ਦੇ ਸ਼ਬਦ ਆਖ ਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਸਨਮੁਖ ਖੜ੍ਹੇ ਹੋ ਕੇ 10 ਗੁਰੂ ਪਾਤਸ਼ਾਹ ਦੇ ਨਾਂ ਲੈ ਕੇ ਅੱਗੋਂ ਅਰਦਾਸ ਜਿਹੜੀ ਆ ਉਹ ਜੋੜੀ ਜਾ ਸਕਦੀ ਹੈ। ਸੋ ਧੰਨ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ, ਧੰਨ ਧੰਨ ਗੁਰੂ ਅੰਗਦ ਸਾਹਿਬ ਪਾਤਸ਼ਾਹ, ਧੰਨ ਧੰਨ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ, ਇਸ ਤਰ੍ਹਾਂ ਕਰਦੇ ਧੰਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਸਭ ਥਾਈਂ ਹੋਣਾ ਜੀ ਸਹਾਇ ਆਖ ਕੇ ਅੱਗੋਂ ਫਿਰ ਜਿਹੜੀ ਅਰਦਾਸ ਹੈ ਉਹ ਆਪਾਂ ਇਹਨਾਂ ਕਨੈਕਟ ਕਰ ਸਕਦੇ ਹਾਂ। ਭਾਵੇਂ ਉਸ ਵਿੱਚ ਵੀ ਕਈ ਚੀਜ਼ਾਂ ਵਿਚਾਰਨ ਵਾਲੀਆਂ ਹਨ, ਪਰ ਉਹ ਇੰਨਾ ਜਿਹੜਾ ਉਹ ਸਿੱਖੀ ਦਾ ਨੁਕਸਾਨ ਨਹੀਂ ਕਰ ਰਹੀਆਂ ਜਿੰਨਾ ਇਹ ਜਿਹੜੀ ਆ ਪ੍ਰਿਥਮ ਭਗਉਤੀ ਵਾਲੀ ਪੌੜੀ ਸਿੱਖਾਂ ਦਾ ਨੁਕਸਾਨ ਕਰ ਰਹੀ ਹੈ, ਸਿੱਖਾਂ ਨੂੰ ਦੁਰਗਾ ਦੇ ਪੁਜਾਰੀ ਬਣਾ ਰਹੀ ਹੈ। ਸੋ ਜਦੋਂ ਉਸ ਨੂੰ ਦੱਸਦੇ ਹਾਂ ਕਿਸੇ ਸਿਆਣੇ ਸਿੱਖ ਨੂੰ ਵੀ ਅਰਦਾਸ ਵਿੱਚ ਮਾਰਕੰਡੇ ਪੁਰਾਣ ਵੀ ਪੜ੍ਹਾਇਆ ਜਾ ਰਿਹਾ, ਮਾਰਕੰਡੇ ਪੁਰਾਣ ਦੀ ਦੁਰਗਾ ਦੇਵੀ ਉਹਦਾ ਪਾਠ ਵੀ ਕਰਾਇਆ ਜਾ ਰਿਹਾ, ਤਾਂ ਸਿਆਣੇ ਬੰਦੇ ਜ਼ਰੂਰ ਚੌਂਕ ਜਾਂਦੇ ਆ, ਜਿਨ੍ਹਾਂ ਨੇ ਪਹਿਲੀ ਵਾਰੀ ਇਹ ਗੱਲ ਸੁਣੀ ਹੁੰਦੀ ਹੈ। ਤੇ ਉਹ ਕਹਿੰਦੇ ਅਸੀਂ ਤਾਂ ਹੁਣ ਤੱਕ ਇਸ ਤਰ੍ਹਾਂ ਕਰਦੇ ਆ ਰਹੇ ਹਾਂ, ਸੁਣਦੇ ਆ ਰਹੇ ਹਾਂ। ਤੇ ਬੜੇ ਹੈਰਾਨ ਹੋ ਕੇ ਉਹ ਕਹਿੰਦੇ ਹੈ ਸਿੱਖ ਅਰਦਾਸ ਵਿੱਚ ਮਾਰਕੰਡੇ ਪੁਰਾਣ ਵਾਲੀ ਦੁਰਗਾ ਦੇਵੀ ਦਾ ਪਾਠ ਵੀ ਕੀਤਾ ਜਾ ਰਿਹਾ ਹੈ। ਬੜੇ ਹੈਰਾਨ ਹੁੰਦੇ ਹਨ ਇਹ ਗੱਲ ਸੁਣ ਕੇ। ਤੇ ਫਿਰ ਕਹਿੰਦੇ ਨੇ ਪ੍ਰਚਾਰਕਾਂ ਨੂੰ ਕੀ ਹੋ ਗਿਆ, ਉਹ ਇਹ ਸੱਚ ਕਿਉਂ ਨਹੀਂ ਦੱਸਦੇ ਸੰਗਤਾਂ ਵਿੱਚ, ਕਿਉਂ ਨਹੀਂ ਦੱਸਦੇ? ਇਸ ਕਰਕੇ ਨਹੀਂ ਦੱਸਦੇ ਕਿਉਂਕਿ ਛੇਕੇ ਜਾਣ ਦੇ ਕੁਹਾੜੇ ਅਤੇ ਹਲਵੇ ਮੰਡੇ ਖੁੱਸ ਜਾਣ ਦੇ ਡਰ ਤੋਂ ਉਹ ਚੁੱਪ ਰਹਿ ਕੇ ਹੀ ਕੌਮ ਦਾ ਨੁਕਸਾਨ ਕਰ ਰਹੇ ਹਨ। ਉਹਨਾਂ ਦੀ ਚੁੱਪੀ ਇਸ ਪਾਸਿਓਂ ਕੌਮ ਦਾ ਨੁਕਸਾਨ ਕਰ ਰਹੀ ਹੈ, ਆਪਣਾ ਵੀ ਕਰ ਰਹੀ ਉਹਨਾਂ ਦਾ, ਕਿਉਂਕਿ ਉਹ ਵੀ ਕੌਮ ਵਿੱਚ ਸ਼ਾਮਲ ਹਨ, ਕਿਉਂਕਿ ਝੂਠ ਬੋਲ ਰਹੇ ਹਨ। ਇਹ ਵਾਰ ਦੁਰਗਾ ਕੀ ਹੈ, ਇਸ ਨੂੰ ਉਹ ਵਾਰ ਸ਼੍ਰੀ ਭਗਵਤੀ ਜੀ ਕੀ ਕਹਿ ਕੇ ਝੂਠ ਬੋਲ ਰਹੇ ਹਨ। ਤੇ ਦੁਰਗਾ ਦਾ ਪਾਠ ਜਿਹੜਾ ਇਸ ਪੌੜੀ ਵਿੱਚ ਹੈ, ਇਹ ਪੌੜੀ ਦੁਰਗਾ ਦੇ ਪਾਠ ਵਾਲੀ ਕਰ ਰਹੇ ਹਨ, ਕਿਉਂਕਿ ਸ਼੍ਰੋਮਣੀ ਕਮੇਟੀ ਨੇ ਬਣਾਈ ਹੈ, ਇਸ ਕਰਕੇ ਉਹ ਕੁਸਕਦੇ ਨਹੀਂ, ਉਹ ਉਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ, ਕੁਝ ਬੋਲਦੇ ਨਹੀਂ। ਤੇ ਪਿਆਰੇ ਆਓ ਇਸ ਗੱਲ ਨੂੰ ਸਮਝਦੇ ਹਾਂ ਕਿ ਮਾਰਕੰਡੇ ਪੁਰਾਣ ਵਿੱਚ ਕੀ ਲਿਖਿਆ। ਮਾਰਕੰਡੇ ਪੁਰਾਣ ਤੋਂ ਇਹ ਦੁਰਗਾ ਦੀ ਸਿਫਤ ਜਿਹੜੀ ਆ ਉਹ ਕਿਵੇਂ ਆਈ ਆ ਦਸਮ ਗ੍ਰੰਥ ਦੇ ਵਿੱਚ। ਤੋਂ ਪਹਿਲਾਂ ਆਪਾਂ ਦੇਖਦੇ ਹਾਂ ਮਾਰਕੰਡੇ ਪੁਰਾਣ ਦਾ ਮਤਲਬ ਕੀ ਹੈ। ਇਹ ਹੈ ਮਹਾਨ ਕੋਸ਼, ਭਾਈ ਕਾਹਨ ਸਿੰਘ ਨਾਭਾ ਦਾ ਲਿਖਿਆ ਹੋਇਆ। ਆਨਲਾਈਨ ਇਹਦਾ PDF ਉਪਲਬਧ ਹੈ, ਇਹਨੂੰ ਤੁਸੀਂ ਡਾਊਨਲੋਡ ਕਰ ਸਕਦੇ ਆ, ਆਨਲਾਈਨ ਸਰਚ ਕਰਕੇ ਮਿਲ ਜਾਂਦਾ। ਤਾਂ ਇੱਥੇ ਆਪਾਂ ਦੇਖਦੇ ਹਾਂ ਮਾਰਕੰਡ, ਮਾਰਕੰਡਾ ਤੇ ਮਾਰਕੰਡੇ। ਇੱਥੇ ਆਪਾਂ ਕੀ ਦੇਖਦੇ ਹਾਂ? ਮ੍ਰਿਕੰਡ ਰਿਸ਼ੀ ਦਾ ਪੁੱਤਰ ਸੀ ਮਾਰਕੰਡੇ। ਨਿਰਸਿੰਘ ਪੁਰਾਣ ਵਿੱਚ ਕਥਾ, ਇਹ ਪੁਰਾਣ ਜਿਹੜੇ ਸਾਰੇ ਹਿੰਦੂ ਮਤ ਦੇ ਗ੍ਰੰਥ ਹਨ। ਨਿਰਸਿੰਘ ਪੁਰਾਣ ਵਿੱਚ ਕਥਾ ਹੈ ਕਿ ਜਦ ਮਨ ਸਵਿਨੀ ਦੇ ਗਰਭ ਤੋਂ ਮਾਰਕੰਡੇ ਜਨਮਿਆ ਤਾਂ ਮ੍ਰਿਕੰਡ ਰਿਸ਼ੀ ਨੇ ਜਾਣ ਲਿਆ ਕਿ ਬਾਲਕ 12 ਵਰ੍ਹੇ ਦਾ ਹੋ ਕੇ ਮਰ ਜਾਵੇਗਾ, 12 ਵਰ੍ਹੇ ਦਾ ਹੋ ਕੇ। ਇਸ ਲਈ ਮਾਤਾ ਪਿਤਾ ਸਦਾ ਦੁਖੀ ਰਹਿੰਦੇ ਸਨ। ਇੱਕ ਦਿਨ ਮਾਂ ਬਾਪ ਨੂੰ ਉਦਾਸ ਦੇਖ ਕੇ ਮਾਰਕੰਡੇ ਨੇ ਕਾਰਨ ਪੁੱਛਿਆ ਕਿ ਉਦਾਸ ਕਿਉਂ ਆ, ਤਾਂ ਉਹਨਾਂ ਨੇ ਪੁੱਤਰ ਨੂੰ ਉਸਦੀ ਥੋੜ੍ਹੀ ਉਮਰ ਹੋਣ ਦਾ ਸਬੱਬ ਦੱਸਿਆ। ਇਸ ਪਰ ਮਾਰਕੰਡੇ ਨੇ ਐਸਾ ਘੋਰ ਤਪ ਕੀਤਾ ਕਿ ਵਿਸ਼ਨੂੰ ਤੋਂ ਦੀਰਘ ਜੀਵੀ ਹੋਣ ਦਾ ਵਰ ਲੈ ਲਿਆ। ਇਹ ਕਥਾ ਹੈਗੀ ਆ ਨਰਸਿੰਘ ਪੁਰਾਣ ਦੀ। ਹੁਣ ਇਹ ਕਥਾ ਇੱਕ ਹੋਰ ਇਹਦੇ ਨਾਲ ਪਦਮ ਪੁਰਾਣ ਦੇ ਵਿੱਚ ਵੀ ਆ। ਇਹ ਵੱਖ-ਵੱਖ ਪੁਰਾਣ ਜਿਹੜੇ ਆ, ਇਹ ਹਿੰਦੂ ਮਤ ਦੇ ਗ੍ਰੰਥ ਹਨ। ਪਦਮ ਪੁਰਾਣ ਦੀ ਕਥਾ, ਸਿੱਖੀ ਦੇ ਵਿੱਚ ਇਹਨਾਂ ਦੀ ਕੋਈ ਮਾਨਤਾ ਨਹੀਂ ਹੈ, ਕਿਉਂਕਿ ਸਿੱਖੀ ਦਾ ਜਿਹੜਾ ਗ੍ਰੰਥ ਹੈ ਉਹ ਕੇਵਲ ਗੁਰੂ ਗ੍ਰੰਥ ਸਾਹਿਬ ਹੈ। ਪਦਮ ਪੁਰਾਣ ਵਿੱਚ ਕਥਾ ਹੈ ਕਿ ਮ੍ਰਿਕੰਡ ਰਿਖੀ ਦੇ ਘਰ ਸੱਤ ਰਿਖੀ ਆਏ। ਬਾਲਕ ਮਾਰਕੰਡੇ ਨੇ ਉਹਨਾਂ ਨੂੰ ਪ੍ਰਣਾਮ ਕੀਤਾ। ਰਿਖੀਆਂ ਨੇ ਆਸ਼ੀਰਵਾਦ ਦਿੱਤਾ ਕਿ ਦੀਰਘ ਜੀਵੀ ਹੋਵੇ। ਪਿੱਛੋਂ ਰਿਖੀਆਂ ਨੇ ਦੇਖਿਆ ਕਿ ਮਾਰਕੰਡੇ ਦੀ ਉਮਰ ਤਾਂ ਬਹੁਤ ਛੋਟੀ ਹੈ, ਪਰ ਅਸੀਂ ਉਸ ਨੂੰ ਦੀਰਘ ਜੀਵੀ ਹੋਣ ਦਾ ਵਰ ਦੇ ਚੁੱਕੇ ਹਾਂ। ਇਸ ਕਾਰਨ ਬਾਲਕ ਨੂੰ ਬ੍ਰਹਮਾ ਪਾਸ ਲੈ ਗਏ ਔਰ ਵੱਡੀ ਉਮਰ ਵਾਲਾ ਹੋਣ ਦਾ ਵਰ ਬ੍ਰਹਮਾ ਤੋਂ ਦਵਾਇਆ। ਫਿਰ ਮਾਰਕੰਡੇ ਦੀ ਇਸਤਰੀ ਸੀ ਧੂਮਾਵਤੀ ਅਤੇ ਪੁੱਤਰ ਸੀ ਵੇਦਸ਼ਿਰਾ। ਮਾਰਕੰਡੇ ਤੇ ਕੋ ਅਧਿਕਾਈ ਜਿਨ ਤ੍ਰਿਣ ਤਰ ਮੂੰਡ ਬੁਲਾਈ। ਗੁਰੂ ਗ੍ਰੰਥ ਸਾਹਿਬ ਵਿੱਚ ਇਸ ਮਾਰਕੰਡ ਰਿਸ਼ੀ ਦਾ ਜ਼ਿਕਰ ਭਗਤ ਨਾਮਦੇਵ ਜੀ ਬਾਣੀ ਵਿੱਚ ਆਉਂਦਾ ਹੈ।
ਕਿ ਮਾਰਕੰਡੇ ਰਿਸ਼ੀ ਤੋਂ ਵੀ ਕੋਈ ਵੱਡਾ ਹੋਇਆ, ਜਿਹੜਾ ਕੱਖਾਂ ਦੀ ਕੁੱਲੀ ਵਿੱਚ ਆਪਣੀ ਜ਼ਿੰਦਗੀ ਗੁਜ਼ਾਰ ਗਿਆ। ਅੱਗੇ ਨੰਬਰ 2 ਤੇ ਕੀ ਲਿਖਿਆ ਆ? ਮਾਰਕੰਡੇ ਦੇ ਨਾਮ ਪਰ ਇੱਕ 9000 ਸ਼ਲੋਕ ਦਾ ਪੁਰਾਣ ਪ੍ਰਸਿੱਧ ਹੈ। 9000 ਸ਼ਲੋਕਾਂ ਵਾਲਾ ਪੁਰਾਣ ਮਾਰਕੰਡੇ ਦੇ ਨਾਂ ਤੇ, ਜਿਹਦਾ ਨਾਂ ਹੈ ਮਾਰਕੰਡੇ ਪੁਰਾਣ, ਉਹਦੇ ਵਿੱਚ 9000 ਸ਼ਲੋਕ ਹੈ, ਜਿਸ ਵਿੱਚ ਭਾਈ ਕਾਹਨ ਸਿੰਘ ਨਾਭਾ ਲਿਖਦੇ ਹਨ, ਜਿਸ ਵਿੱਚ ਹੋਰ ਗ੍ਰੰਥਾਂ ਤੋਂ ਛੁੱਟ ਦੁਰਗਾ ਦੀ ਕਥਾ ਹੈ। ਹੈ ਤਾਂ ਮਾਰਕੰਡੇ ਪੁਰਾਣ, ਪਰ ਇਸ ਪੁਰਾਣ ਵਿੱਚ ਦੁਰਗਾ ਦੀ ਕਥਾ ਵੀ ਹੈ, ਜਿਸ ਨੂੰ ਚੰਡੀ ਪਾਠ ਅਤੇ ਦੁਰਗਾ ਸਤਸ਼ਤੀ ਆਖਦੇ ਹਨ। ਇਸੇ ਦਾ ਸੁਤੰਤਰ ਅਨੁਵਾਦ ਦਸਮ ਗ੍ਰੰਥ ਵਿੱਚ ਦੋ ਚੰਡੀ ਚਰਿੱਤਰ ਅਤੇ ਚੰਡੀ ਦੀ ਵਾਰ ਹੈ, ਜਿਹਨੂੰ ਵਾਰ ਸ਼੍ਰੀ ਭਗਉਤੀ ਜੀ ਕੀ ਅੱਜ ਦਸਮ ਗ੍ਰੰਥ ਵਿੱਚ ਸਿੱਖੀ ਦੇ ਦੁਸ਼ਮਣਾਂ ਨੇ ਲਿਖ ਦਿੱਤਾ ਨਾਂ ਬਦਲ ਕੇ, ਨਾਂ ਸੀ ਵਾਰ ਦੁਰਗਾ ਕੀ। ਸੋ ਆਪਾਂ ਦੇਖ ਲਿਆ ਇੱਥੇ ਭਾਈ ਕਾਹਨ ਸਿੰਘ ਨਾਭਾ ਕੀ ਕਹਿ ਰਹੇ ਹਨ। ਮਾਰਕੰਡੇ ਪੁਰਾਣ ਦਾ ਜ਼ਿਕਰ ਕਰ ਰਹੇ ਹਨ, 9000 ਸ਼ਲੋਕ ਹਨ ਤੇ ਉਹਦੇ ਵਿੱਚ ਦੁਰਗਾ ਦਾ ਪਾਠ ਵੀ ਹੈ, ਦੁਰਗਾ ਦੀ ਕਥਾ ਵੀ ਹੈ। ਇਹ ਦੁਰਗਾ ਦੀ ਕਥਾ ਦਸ਼ਮ ਗ੍ਰੰਥ ਵਿੱਚ ਤਿੰਨ ਰੂਪਾਂ ਵਿੱਚ ਆਈ ਹੈ। ਉਹ ਤਿੰਨ ਰੂਪ ਜਿਹੜੇ ਹਨ, ਉਹ ਚੰਡੀ ਚਰਿੱਤਰ ਦੇ ਰੂਪ ਵਿੱਚ ਹਨ, ਚੰਡੀ ਚਰਿੱਤਰ ਉਕਤ ਬਿਲਾਸ, ਚੰਡੀ ਚਰਿੱਤਰ ਦੂਜਾ ਅਤੇ ਚੰਡੀ ਦੀ ਵਾਰ, ਜਿਹਨੂੰ ਦੁਰਗਾ ਕੀ ਵਾਰ ਜਾਂ ਵਾਰ ਸ਼੍ਰੀ ਭਗਉਤੀ ਜੀ ਕੀ ਵੀ ਆਖਣ ਲੱਗ ਪਏ ਹਨ। ਤੇ ਇਹ ਜਿਹੜਾ ਅਨੁਵਾਦ ਹੈ, ਇਹ ਸੁਤੰਤਰ ਅਨੁਵਾਦ ਹੈ ਮਾਰਕੰਡੇ ਪੁਰਾਣ ਵਿੱਚ ਜਿਹੜੀ ਦੁਰਗਾ ਦੀ ਕਥਾ ਹੈ। ਤੇ ਹੁਣ ਤਾਂ ਆਪਾਂ ਸਮਝ ਗਏ ਹਾਂ ਕਿ ਦੁਰਗਾ ਦੀ ਜਿਹੜੀ ਕਥਾ ਮਾਰਕੰਡੇ ਪੁਰਾਣ ਵਿੱਚ ਹੈ, ਉਹ 700 ਸ਼ਲੋਕਾਂ ਵਾਲੀ ਕਥਾ ਆ, ਤਾਂ ਹੀ ਉਹਦਾ ਨਾਂ ਦੁਰਗਾ ਸਤਸ਼ਤੀ ਆ ਜਾਂ ਸਪਤਸ਼ਤੀ ਵੀ ਲਿਖਿਆ ਆ। ਮਤਲਬ ਸ਼ਤੀ ਆ ਮਤਲਬ 100, 700 ਸ਼ਲੋਕਾਂ ਵਾਲੀ ਦੁਰਗਾ ਦੀ ਕਥਾ, ਜਿਹਨੂੰ ਦਸਮ ਗ੍ਰੰਥ ਵਿੱਚ ਅਨੁਵਾਦ ਕਰਕੇ ਲਿਖ ਦਿੱਤਾ ਗਿਆ, ਸੁਤੰਤਰ ਅਨੁਵਾਦ ਕੀਤਾ ਗਿਆ। ਤੇ ਉਹਦੇ ਵਿੱਚੋਂ ਹੀ ਇਹ ਜਿਹੜੀ ਆ ਪ੍ਰਥਮ ਭਗਉਤੀ ਵਾਲੀ ਪੌੜੀ ਨਿਕਲੀ ਆ, ਇਹ ਦੁਰਗਾ ਦੀ ਕਥਾ ਵਿੱਚੋਂ ਇਹ ਨਿਕਲਦੀ ਪਈ ਆ। ਹੁਣ ਆਪਾਂ ਦੇਖਦੇ ਹਾਂ ਕਿ ਇਹ ਜਿਹੜਾ ਮਾਰਕੰਡੇ ਪੁਰਾਣ ਹੈ, ਇਹਦੇ ਚੈਪਟਰ ਅਤੇ ਚੰਡੀ ਚਰਿੱਤਰ ਉਕਤ ਵਿਲਾਸ ਦੇ ਚੈਪਟਰ ਜਿਹੜੇ ਆ, ਇਹ ਕਿੱਦਾਂ ਮੈਚ ਕਰਦੇ ਇੱਕ ਦੂਜੇ ਨਾਲ, ਜਿੱਥੋਂ ਇਹ ਕਥਾ ਜਿਹੜੀ ਆ ਉਹ ਲਈ ਗਈ ਹੈ। ਇਹ ਆਪ ਜੀ ਦੇ ਸਾਹਮਣੇ ਅੰਤਕਾ ਨੰਬਰ 1 ਹੈ। ਇਹ ਹੈ ਪੁਸਤਕ ਦਸਮ ਗ੍ਰੰਥ ਦੀ ਅਸਲੀਅਤ। ਇਹਦਾ PDF ਵੀ ਆਨਲਾਈਨ ਉਪਲਬਧ ਹੈ। ਸਰਚ ਕਰੋ ਗੂਗਲ ਤੇ, ਦਸਮ ਗ੍ਰੰਥ ਦੀ ਅਸਲੀਅਤ PDF, ਇਹ ਤੁਹਾਨੂੰ ਮਿਲ ਜਾਏਗਾ। ਇਹ ਸਰਦਾਰ ਦਲਵੀਰ ਸਿੰਘ MSc Faridabad ਵਾਲਿਆਂ ਦਾ ਇਹ ਲਿਖਿਆ ਹੋਇਆ। ਤੇ ਉਹਨਾਂ ਨੇ ਅੰਤਕਾ ਨੰਬਰ 1 ਵਿੱਚ 17 ਨੰਬਰ ਪੰਨੇ ਉੱਤੇ ਇੱਥੇ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਮਾਰਕੰਡੇ ਪੁਰਾਣ ਵਿੱਚ ਜਿਹੜੀ ਇਹ ਦੁਰਗਾ ਦੀ ਕਥਾ ਆ, ਉਹਦੇ ਪੰਨੇ ਵੀ ਨਾਲ ਦਿੱਤੇ ਆ ਅਤੇ ਚੰਡੀ ਚਰਿੱਤਰ ਉਕਤ ਬਿਲਾਸ, ਜਿਹਦੇ ਵਿੱਚ ਇਸ ਦੁਰਗਾ ਦੀ ਕਥਾ ਦਾ ਅਨੁਵਾਦ ਆ ਗਿਆ, ਉਹ ਵੀ ਪੰਨੇ ਨਾਲ ਦਿੱਤੇ ਆ ਦਸ਼ਮ ਗ੍ਰੰਥ ਦੇ। ਤੋ ਚੰਡੀ ਚਰਿੱਤਰ ਉਕਤ ਬਿਲਾਸ ਤੋਂ ਬਾਅਦ ਇਹੀ ਕਥਾ ਚੰਡੀ ਚਰਿੱਤਰ ਵਿੱਚ ਆ ਗਈ ਅਤੇ ਇਹੀ ਕਥਾ ਫੇਰ ਜਿਹੜੀ ਵਾਰ ਸ਼੍ਰੀ ਭਗਵਤੀ ਜੀ ਕੀ ਜਾਂ ਵਾਰ ਸ਼੍ਰੀ ਦੁਰਗਾ ਕੀ ਜਿਹੜੀ ਆ, ਉਹਦੇ ਵਿੱਚ ਇਹੀ ਕਥਾ ਆ ਗਈ ਹੈ। ਤਿੰਨ ਵਾਰ ਇਹ ਕਥਾ ਜਿਹੜੀ ਆ, ਉਹ ਦਸ਼ਮ ਗ੍ਰੰਥ ਦੇ ਲਿਖਾਰੀ ਨੇ ਇਹ ਲਿਖੀ ਆ, ਮਾਰਕੰਡੇ ਪੁਰਾਣ ਦੀ ਦੁਰਗਾ ਦੀ ਕਥਾ। ਕਿਉਂ ਤਿੰਨ ਵਾਰ ਲਿਖੀ ਹੈ, ਇਹ ਅੰਦਾਜ਼ਾ ਲਾ ਸਕਦੇ ਹਾਂ ਆਪਾਂ, ਕਿਉਂਕਿ ਇਹ ਜਿਹੜੇ ਪੁਜਾਰੀ ਹਨ ਦਸਮ ਗ੍ਰੰਥ ਵਿੱਚ ਦੁਰਗਾ ਤੇ ਮਹਾਕਾਲ ਦੇ, ਉਹਨਾਂ ਨੇ ਇਸ ਦੁਰਗਾ ਨੂੰ ਪ੍ਰਮੋਟ ਕਰਨ ਵਾਸਤੇ ਇਹਦੀ ਜਿਹੜੀ ਸ਼ਕਤੀ ਦਿਖਾਈ ਗਈ, ਤਿੰਨ ਵਾਰੀ ਸ਼ਕਤੀ ਦਿਖਾਈ ਹੈ ਕਿ ਕਿਵੇਂ ਇਹਨੇ ਦੈਂਤਾਂ ਨੂੰ ਮਾਰਿਆ ਤੇ ਇੰਦਰ ਨੂੰ ਰਾਜ ਦਵਾਇਆ। ਇਹ ਤਿੰਨਾਂ ਹੀ ਇਹ ਚੰਡੀ ਚਰਿੱਤਰਾਂ ਵਿੱਚ ਇਹੀ ਕਹਾਣੀ ਚੱਲਦੀ ਆ ਵੀ ਇੰਦਰ ਦਾ ਰਾਜ ਖੋਹ ਲਿਆ ਦੈਂਤਾਂ ਨੇ, ਦੈਂਤਾਂ ਨੂੰ ਮਾਰ ਕੇ ਦੁਰਗਾ ਨੇ ਇੰਦਰ ਨੂੰ ਵਾਪਸ ਰਾਜ ਦਵਾਇਆ। ਉਹ ਇੰਦਰ ਜਿਹੜਾ ਬਲਾਤਕਾਰੀ ਸੀ, ਜਿਹੜਾ ਗੌਤਮ ਰਿਸ਼ੀ ਦੀ ਘਰਵਾਲੀ ਦੇ ਕੋਲ ਚਲਾ ਗਿਆ ਸੀ ਜਦੋਂ ਗੌਤਮ ਰਿਸ਼ੀ ਬਾਹਰ ਇਸ਼ਨਾਨ ਕਰਨ ਵਾਸਤੇ ਗਿਆ ਹੋਇਆ ਸੀ, ਉਹਦਾ ਰਾਜ ਵਾਪਸ ਦਿਵਾਉਣ ਵਾਸਤੇ ਇਹ ਤਿੰਨ ਇਹ ਕਹਾਣੀਆਂ ਇਹ ਦਸ਼ਮ ਗ੍ਰੰਥ ਵਿੱਚ ਲਿਖੀਆਂ ਗਈਆਂ। ਤੋ ਆਓ ਆਪਾਂ ਮੈਚ ਕਰਦੇ ਹਾਂ ਮਾਰਕੰਡੇ ਪੁਰਾਣ ਅਤੇ ਬਚਿੱਤਰ ਨਾਟਕ ਦੇ ਪੰਨੇ, ਜਿੱਥੋਂ ਇਹ ਸਪਸ਼ਟ ਹੁੰਦਾ ਕਿ ਇਹ ਜਿਹੜੀ ਇਹ ਕਥਾ ਹੈ ਦੁਰਗਾ ਦੇ ਪਾਠ ਵਾਲੀ, ਇਹ ਮਾਰਕੰਡੇ ਪੁਰਾਣ ਵਿੱਚੋਂ ਆਈ ਆ, ਚਾਹੇ ਉਹ ਦੁਰਗਾ ਕੀ ਵਾਰ ਵਿੱਚ ਆਈ ਆ ਜਿੱਥੇ ਪੌੜੀ ਪਾਈ ਗਈ ਹੈ ਪ੍ਰਥਮ ਭਗਵਤੀ ਵਾਲੀ, ਚਾਹੇ ਉਹ ਚੰਡੀ ਚਰਿੱਤਰ ਉਕਤ ਬਿਲਾਸ ਵਿੱਚ ਆਈ ਹੈ ਜਾਂ ਚੰਡੀ ਚਰਿੱਤਰ ਦੂਜੇ ਵਿੱਚ ਆਈ, ਤਿੰਨ ਕਹਾਣੀਆਂ। ਲਓ ਸ਼ੁਰੂ ਕਰਦੇ ਹਾਂ ਆਪਾਂ। ਪੰਨਾ ਮਾਰਕੰਡੇ ਪੁਰਾਣ ਦਾ 306, 307 ਤੇ ਇਹਨਾਂ ਕੰਪੇਅਰ ਕਰੋ ਪੰਨਾ ਬਚਿੱਤਰ ਨਾਟਕ ਗ੍ਰੰਥ ਦਾ 74 ਤੋਂ 75। ਇੱਥੇ ਆਪਾਂ ਨੂੰ ਦੋਹਾਂ ਥਾਵਾਂ ਤੇ ਲਿਖਿਆ, ਇਤੀ ਸ਼੍ਰੀ ਮਾਰਕੰਡੇ ਪੁਰਾਣੇ ਉਕਤ ਵਿਲਾਸ ਮਧ ਕੈਟਵ ਬੱਧੇ ਪ੍ਰਥਮ ਅਧਿਆਏ। ਮਧ ਕੈਟਵ ਬੱਧੇ ਮਤਲਬ ਮਧ ਕੈਟਵ ਨੂੰ ਮਾਰਨਾ, ਉਹਦਾ ਵੱਧ ਕਰਨਾ। ਮਾਰਕੰਡੇ ਪੁਰਾਣ ਦਾ ਪੰਨਾ 307 ਤੋਂ 318, ਬਚਿੱਤਰ ਨਾਟਕ ਗ੍ਰੰਥ ਦਾ ਕਥਾ ਦਾ ਗ੍ਰੰਥ ਦਾ ਪੰਨਾ 75 ਤੋਂ 79। ਤੇ ਇੱਥੇ ਇਹ ਦੋਵਾਂ ਥਾਂ ਤੇ ਲਿਖਿਆ, ਇਤੀ ਸ਼੍ਰੀ ਮਾਰਕੰਡੇ ਪੁਰਾਣੇ ਮਹਿਖਾਸੁਰ ਬੱਧੇ, ਮਹਿਖਾਸੁਰ ਬੱਧੇ, ਇਹ ਅਧਿਆਇ ਦੂਜਾ, ਮਹਿਖਾਸੁਰ ਦੀ ਮੌਤ ਹੋ ਗਈ। ਹੁਣ ਦੇਖੋ ਮਾਰਕੰਡੇ ਪੁਰਾਣ ਦਾ ਪੰਨਾ 331, 333 ਤੇ ਬਚਿੱਤਰ ਨਾਟਕ ਗ੍ਰੰਥ ਦਾ 79 ਤੋਂ 83। ਇੱਥੇ ਕੀ ਲਿਖਿਆ? ਇਤੀ ਸ਼੍ਰੀ ਮਾਰਕੰਡੇ ਪੁਰਾਣੇ ਧੂਮਰ ਲੋਚਨ ਧੂਮਰ ਨੈਣ ਬੱਧੇ, ਇਹ ਅਧਿਆਇ ਨੰਬਰ 3। ਇਹ ਦੋਵਾਂ ਥਾਵਾਂ ਤੇ ਇੱਦਾਂ ਹੀ ਲਿਖਿਆ। ਦਸਮ ਗ੍ਰੰਥ ਵੀ ਇੱਦਾਂ ਲਿਖਿਆ, ਮਾਰਕੰਡੇ ਪੁਰਾਣ ਵਿੱਚ ਵੀ ਲਿਖਿਆ। ਕੰਪੈਰੀਜ਼ਨ ਕੀਤਾ ਗਿਆ, ਕਿੰਨੀ ਮਿਹਨਤ ਸਰਦਾਰ ਦਲਬੀਰ ਸਿੰਘ ਨੇ ਕੀਤੀ ਇਸ ਪਾਸੇ ਨੂੰ। ਤੇ ਇਹ ਜਿਹੜਾ ਉਹਨਾਂ ਦਾ ਇਹ ਗ੍ਰੰਥ ਹੈ ਜਿਹੜਾ ਦਸਮ ਗ੍ਰੰਥ ਦੀ ਅਸਲੀਅਤ, ਇਹ ਸਾਰਿਆਂ ਨੂੰ ਜ਼ਰੂਰ ਪੜ੍ਹਨਾ ਚਾਹੀਦਾ ਜਿਹੜੇ ਸੱਚ ਜਾਣਨਾ ਚਾਹੁੰਦੇ ਹਨ ਕਿ ਇਹ ਜਿਹੜਾ ਦਸਮ ਗ੍ਰੰਥ ਹੈ ਕਿਵੇਂ ਇਹ ਸਿੱਖੀ ਨੂੰ ਗੁੰਮਰਾਹ ਕਰਨ ਵਾਸਤੇ ਲਿਖਿਆ ਗਿਆ। ਅੱਗੇ ਚੱਲਦੇ ਹਾਂ, ਮਾਰਕੰਡੇ ਪੁਰਾਣ ਪੰਨਾ 333, 336 ਤੇ ਵਿਚਿੱਤਰ ਨਾਟਕ ਦਾ ਪੰਨਾ 83 ਤੋਂ 85। ਇੱਥੇ ਵੀ ਇਹ ਲਿਖਿਆ ਇਤੀ ਸ਼੍ਰੀ ਵਿਚਿੱਤਰ ਨਾਟਕ ਗ੍ਰੰਥੇ ਚੰਡੀ ਚਰਿੱਤਰੇ ਚੰਡ ਮੁੰਡ ਬੱਧੇ, ਅਧਿਆਇ ਚੌਥਾ। ਅੱਗੇ ਪੰਨਾ ਮਾਰਕੰਡੇ ਪੁਰਾਣ 336, 341, ਵਿਚਿੱਤਰ ਨਾਟਕ ਗ੍ਰੰਥ ਦਾ ਪੰਨਾ 85 ਤੋਂ 91, ਇਤੀ ਸ਼੍ਰੀ ਮਾਰਕੰਡੇ ਪੁਰਾਣੇ ਰਕਤ ਬੀਜ ਵਧੇ, ਇਹ ਅਧਿਆਇ 5, ਰਕਤ ਬੀਜ ਦਾ ਇੱਥੇ ਮਾਰਿਆ ਜਾਣਾ, ਵਧਿਆ ਮਤਲਬ ਵੱਧ ਕਰਨਾ। ਇਹ ਵੱਧ ਕੌਣ ਕਰ ਰਹੀ ਹੈ? ਇਹ ਦੁਰਗਾ ਕਰ ਰਹੀ ਹੈ। ਮਾਰਕੰਡੇ ਪੁਰਾਣ ਦਾ ਪੰਨਾ 341 ਤੋਂ 345 ਤੇ ਵਿਚਿੱਤਰ ਨਾਟਕ ਦਾ ਪੰਨਾ 91 ਤੋਂ 95। ਇਹ ਮੇਰੇ ਦੋਵਾਂ ਥਾਵਾਂ ਤੇ ਲਿਖਿਆ ਇਤੀ ਸ਼੍ਰੀ ਮਾਰਕੰਡੇ ਪੁਰਾਣੇ ਨਿਸੁੰਭ ਬੱਧੇ, ਅਧਿਆਇ 6। ਅੱਗੇ ਚਲੋ, ਮਾਰਕੰਡੇ ਪੁਰਾਣ ਦਾ ਪੰਨਾ 345 ਤੋਂ 348, ਵਿਚਿੱਤਰ ਨਾਟਕ ਦਾ 95 ਤੋਂ 98। ਇੱਥੇ ਕੀ ਲਿਖਿਆ? ਇਤੀ ਸ਼੍ਰੀ ਮਾਰਕੰਡੇ ਪੁਰਾਣੇ ਚੰਡੀ ਚਰਿੱਤਰੇ ਸੁੰਭ ਬੱਧੇ, ਇੱਥੇ ਸੁੰਭ ਮਾਰਿਆ ਜਾਂਦਾ ਹੈ, ਇਹ ਅਧਿਆਇ 7 ਹੈ। ਮਾਰਕੰਡੇ ਪੁਰਾਣ ਪੰਨਾ 348 ਤੋਂ 353, ਵਿਚਿੱਤਰ ਨਾਟਕ ਪੰਨਾ 98 ਤੋਂ 99। ਇੱਥੇ ਦੋਵਾਂ ਥਾਂ ਤੇ ਲਿਖਿਆ ਦੇਵੀ ਉਸਤਤ, ਇੱਥੇ ਕਿਤੇ ਨਹੀਂ ਲਿਖਿਆ ਅਕਾਲ ਦੀ ਉਸਤਤ ਹੈ। ਜਿਹੜੇ ਸੱਜਣ ਨੇ ਜੀ, ਇਹ ਭਗਉਤੀ ਤਾਂ ਅਕਾਲ ਪੁਰਖ ਹੁੰਦਾ ਆ, ਇਹ ਭਗਉਤੀ ਤਾਂ ਰੱਬ ਦੀ ਸ਼ਕਤੀ ਆ। ਆਹ ਤੁਹਾਡੇ ਸਾਹਮਣੇ ਲਿਖਿਆ ਕੌਣ ਆ ਇਹ ਦੇਵੀ ਜਿਹੜੀ ਆ, ਮੂਹਰੇ ਲਿਖਿਆ ਦੇਵੀ ਉਸਤਤ, ਇਹ ਆ ਭਗਉਤੀ ਦੇਵੀ ਆ। ਅੱਗੇ ਮਾਰਕੰਡੇ ਪੁਰਾਣ ਦਾ ਪੰਨਾ 348 ਤੋਂ 353 ਤੇ ਵਿਚਿੱਤਰ ਨਾਟਕ ਦਾ ਪੰਨਾ 115 ਤੋਂ 119। ਇੱਥੇ ਲਿਖਿਆ ਦੇਵੀ ਜੂ ਕੀ ਉਸਤਤ, ਚੰਡੀ ਚਰਿੱਤਰ ਉਸਤਤ। ਸੋ ਦੇਵੀ ਜੀ ਕੀ ਉਸਤਤ, ਇੱਥੇ ਕੋਈ ਅਕਾਲ ਪੁਰਖ ਦੀ ਉਸਤਤ ਨਹੀਂ ਲਿਖਿਆ। ਅਕਾਲ ਪੁਰਖ ਕੋਈ ਦੇਵੀ ਨਹੀਂ, ਅਕਾਲ ਪੁਰਖ ਜਿਹੜਾ ਆ ਉਹ ਕਰਤਾ ਪੁਰਖ ਹੈ, ਅਕਾਲ ਪੁਰਖ ਹੈ। ਉਹ ਦੇਵੀ ਦੇਵਤਿਆਂ ਉਹਦੇ ਪੈਰਾਂ ਵਿੱਚ ਘੁੰਮਦੀਆਂ ਫਿਰਦੀਆਂ, ਪੈਰਾਂ ਦੀ ਧੂੜ ਬਣੀ ਹੋਈ ਆ, ਤੇ ਅਕਾਲ ਪੁਰਖ ਦੇਵੀ ਨਹੀਂ। ਇਹ ਦੇਵੀਆਂ ਬਾਰੇ ਸਾਨੂੰ ਚਾਨਣਾ ਗੁਰੂ ਗ੍ਰੰਥ ਸਾਹਿਬ 'ਚ ਬਹੁਤ ਚੰਗੀ ਤਰ੍ਹਾਂ ਪਾਇਆ ਗਿਆ ਵੀ ਦੇਵੀ ਨਾ ਜਾਣੇ ਮਰਮ, ਪਰਮੇਸ਼ਰ ਪਾਰ ਬ੍ਰਹਮ ਬੇਅੰਤ, ਸਾਰਾ ਕੁਛ ਲਿਖਿਆ। ਅਵਤਾਰ ਨਾ ਜਾਣੇ ਅੰਤ, ਫਿਰ ਤੂੰ ਕਹੀਏ ਤੀ ਆਦਿ ਭਵਾਨੀ, ਮੁਕਤੀ ਕੀ ਬਰੀਆ ਕਾਂ ਛਪਾਨੀ। ਇਹ ਸਾਰਾ ਕੁਝ ਖੋਲ੍ਹ ਕੇ ਗੁਰੂ ਗ੍ਰੰਥ ਸਾਹਿਬ ਵਿੱਚ ਸਾਨੂੰ ਇਹ ਪ੍ਰਮਾਣ ਸਾਰੇ ਮਿਲਦੇ ਆ। ਇਹ ਆਪਾਂ ਪਹਿਲਾਂ ਦੇਖ ਚੁੱਕੇ ਹਾਂ।
ਸੋ ਇਹ ਹੈ ਪਿਆਰਿਓ ਤੁਹਾਡੇ ਸਾਹਮਣੇ ਪ੍ਰਮਾਣ, ਮਾਰਕੰਡੇ ਪੁਰਾਣ ਤੇ ਬਚਿੱਤਰ ਨਾਟਕ ਗ੍ਰੰਥ, ਇਹਨਾਂ ਦੋਵਾਂ ਦੀ ਤੁਲਨਾ ਕਰਕੇ ਪੰਨੇ ਵੀ ਨਾਲ ਦਿੱਤੇ ਹੋਏ ਆ ਮਿਹਨਤ ਕਰਕੇ ਸਰਦਾਰ ਦਲਵੀਰ ਸਿੰਘ ਨੇ, ਤੇ ਨਾਲ ਜੋ ਇਹਨਾਂ ਪੰਨਿਆਂ ਤੇ ਲਿਖਿਆ ਹੈ ਉਹ ਵੀ ਨਾਲ ਮੋਹਰੇ ਲਿਖਿਆ ਹੈ। ਹੁਣ ਕੋਈ ਸ਼ੱਕ ਨਹੀਂ ਰਹਿ ਗਈ ਹੋਏਗੀ ਕਿ ਇਹ ਕਥਾ ਜਿਹੜੀ ਆ ਪ੍ਰਥਮ ਭਗਉਤੀ ਸਿਮਰ ਕੈ ਵਾਲੀ, ਇਹ ਮਾਰਕੰਡੇ ਪੁਰਾਣ ਚੋਂ ਆ ਰਹੀ ਆ। ਮਾਰਕੰਡੇ ਪੁਰਾਣ ਵਿੱਚ ਦੇਵੀ ਦੁਰਗਾ ਦੇਵੀ ਦੀ ਉਸਤਤ ਦੇ 700 ਸ਼ਲੋਕ ਆ, ਉਹਨਾਂ ਦਾ ਤਰਜਮਾ, ਉਹਨਾਂ ਦਾ ਅਨੁਵਾਦ ਇੱਥੇ ਕੀਤਾ ਗਿਆ ਹੈ। ਤੋ ਅੱਗੇ ਉਹਨਾਂ ਨੇ ਤੁਲਨਾ ਹੁਣ ਚੰਡੀ ਚਰਿੱਤਰ ਨਾਲ ਕੀਤੀ ਹੈ ਮਾਰਕੰਡੇ ਪੁਰਾਣ ਦੀ। ਇੱਥੇ ਹੀ ਪੰਨੇ ਨਾਲ ਨਾਲ ਦਿੱਤੇ ਹੋਏ ਇਹਨਾਂ ਨੇ, ਕਿਸ ਤਰ੍ਹਾਂ ਇਹਨਾਂ ਦਾ ਵਧ ਹੁੰਦਾ ਦੈਂਤਾਂ ਦਾ। ਤੇ ਇੱਥੇ ਅਖੀਰ 'ਚ ਲਿਖਿਆ, ਇਤੀ ਸ਼੍ਰੀ ਬਚਿੱਤਰ ਨਾਟਕੇ ਚੰਡੀ ਚਰਿੱਤਰ ਉਸਤਤ ਵਰਣਨ। ਆ ਲਿਖਿਆ ਚੰਡੀ ਚਰਿੱਤਰ ਉਸਤਤ ਵਰਣਨ। ਇੱਥੇ ਇਹ ਨਹੀਂ ਲਿਖਿਆ ਕਿ ਰੱਬ ਦੀ ਉਸਤਤ ਵਰਣਨ ਜਾਂ ਅਕਾਲ ਪੁਰਖ ਦੀ ਉਸਤਤ ਵਰਣਨ ਨਹੀਂ ਲਿਖਿਆ। ਇੱਥੇ ਲਿਖਿਆ ਚੰਡੀ ਚਰਿੱਤਰ ਉਸਤਤ ਵਰਣਨ। ਇਹ ਚੰਡੀ ਦੁਰਗਾ ਦਾ ਨਾਂ ਹੈ। ਵਰਣਨ ਨਾਮ ਅਸ਼ਟਮੋ ਅਧਿਆਇ ਸੰਪੂਰਨ ਸਤ, ਸਤ ਸੁਭਮ ਸਤ। ਅੱਗੇ ਸਰਦਾਰ ਦਲਵੀਰ ਸਿੰਘ ਨੇ ਫਿਰ ਜਿਹੜੀ ਵਾਰ ਸ਼੍ਰੀ ਭਗਉਤੀ ਕੀ, ਜਿਹ ਚੋਂ ਪੌੜੀ ਲਈ ਗਈ ਹੈ ਪ੍ਰਥਮ ਭਗਉਤੀ ਵਾਲੀ, ਉਹਦੇ ਬਾਰੇ ਵੀ ਚਾਨਣਾ ਇੱਥੇ ਪਾਇਆ। ਇਹਨੂੰ ਤੀਜੀ ਵਾਰ, ਚੰਡੀ ਦੀ ਵਾਰ ਜਿਹੜੀ ਆ, ਇਹ ਤੀਜੀ ਵਾਰੀ ਇੱਥੇ ਇਹ ਲਿਖੀ ਗਈ ਹੈ ਕਹਾਣੀ ਉਹੀ ਦੁਰਗਾ ਵਾਲੀ, ਦੈਂਤਾਂ ਵਾਲੀ। ਵਾਰ ਸ਼੍ਰੀ ਭਗਉਤੀ ਕੀ ਜਿਹਦਾ ਨਾਂ ਰੱਖਿਆ ਬਦਲ ਕੇ, ਅਸਲ 'ਚ ਵਾਰ ਦੁਰਗਾ ਕੀ ਸੀ, ਇਹਦੇ ਵਿੱਚ ਵੀ ਇਹੀ ਕਹਾਣੀ ਆ। ਤੋਂ ਲਿਖਦੇ ਆ ਕਿ ਇਸ ਵਾਰ ਵਿੱਚ ਉੱਪਰ ਲਿਖੇ ਦੈਂਤਾਂ ਨਾਲ ਦੇਵੀ ਚੰਡੀ, ਕਾਲਕਾ, ਦੁਰਗਾ ਦੇ ਯੁੱਧਾਂ ਦਾ ਹੀ ਜ਼ਿਕਰ ਹੈ। ਇਸ ਵਾਰ ਦੀ ਸ਼ੁਰੂਆਤ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ ਪਹਿਲੀ ਪੌੜੀ ਤੋਂ ਹੁੰਦੀ ਆ ਤੇ ਅਖੀਰਲੀ ਪੌੜੀ ਨੰਬਰ 55, ਉਹ ਕਹਿੰਦੀ, ਦੁਰਗਾ ਪਾਠ ਬਣਾਇਆ ਸਭੇ ਪੌੜੀਆਂ, ਸਿੱਧ ਕਰਦੀ ਹੈ ਕਿ ਇਹਦਾ ਸਿਰਲੇਖ ਜਿਹੜਾ ਵਾਰ ਦੁਰਗਾ ਕੀ ਹੀ ਹੈ, ਜਿਹੜਾ ਸਾਨੂੰ ਪੁਰਾਣੇ ਜਿਹੜੇ ਹੱਥ ਲਿਖਤ ਜਿਹੜੀ ਕਿਤਾਬਾਂ ਉਹਨਾਂ ਵਿੱਚ ਮਿਲਦਾ ਆ। ਪੰਨਾ 121 ਤੇ ਮਹਿਖਾਸੁਰ ਨਾਲ ਜੰਗ, ਪੰਨਾ 122 ਤੇ ਧੂਮਰ ਨੈਣ ਨਾਲ, ਇਹ ਪੰਨੇ ਜਿਹੜੇ ਆ ਇਹ ਦਸ ਗੁਰਾਂ ਦੇ ਦਿੱਤੇ ਹੋਏ ਆ, ਕਿਉਂਕਿ 119 ਪੰਨੇ ਤੋਂ ਇਹ ਵਾਰ ਸ਼੍ਰੀ ਭਗਉਤੀ ਕੀ ਸ਼ੁਰੂ ਹੁੰਦੀ ਆ, ਜਿਹੜੀ ਦੁਰਗਾ ਦੀ ਵਾਰ ਆ। ਪੰਨਾ 100 ਚੰਡ ਮੁੰਡ ਦਾ ਵੱਧ, ਪੰਨਾ 124 ਤੋਂ 25 ਤੇ ਰਕਤ ਬੀਜ ਦਾ ਵੱਧ, ਪੰਨਾ 126 ਤੇ ਨਿਸੁੰਭ ਨਚਾਇਆ, 127 ਤੇ ਸੁੰਭ ਦਾ ਮਾਰਿਆ ਜਾਣਾ। ਤੋ ਸੰਖੇਪ ਵਿੱਚ ਲਿਖਦੇ ਹਨ ਸਰਦਾਰ ਦਲਬੀਰ ਸਿੰਘ ਜੀ, ਇਹ ਤੀਜੀ ਜਿਹੜੀ ਹੈ ਚੰਡੀ ਦੀ ਵਾਰ, ਜਿਹਨੂੰ ਦੁਰਗਾ ਕੀ ਵਾਰ ਜਾਂ ਵਾਰ ਸ਼੍ਰੀ ਭਗਉਤੀ ਜੀ ਵੀ ਲੋਕਾਂ ਨੇ ਕਹਿ ਦਿੱਤਾ, ਉੱਪਰ ਲਿਖੇ ਇਹ ਮਾਰਕੰਡੇ ਪੁਰਾਣ ਦੇ ਆਧਾਰ ਤੇ ਨਕਲ ਮਾਰ ਕੇ ਹੀ ਇਹ ਲਿਖੀ ਗਈ ਹੈ ਤੇ ਉਹੀ ਕਹਾਣੀ ਚੱਲੀ ਆ ਰਹੀ। ਸੋ ਹੁਣ ਸਿੱਟਾ ਕੀ ਕੱਢਿਆ ਉਹਨਾਂ ਨੇ? ਸਿੱਟਾ ਇਹ ਕੱਢਿਆ, ਉੱਪਰ ਲਿਖੀਆਂ ਤਿੰਨੇ ਚੰਡੀ ਦੀਆਂ ਵਾਰਾਂ ਚੰਡੀ ਦੀਆਂ ਵਾਰਾਂ, ਚੰਡੀਆਂ ਵਾਰਾਂ ਚੰਡੀ ਦੀਆਂ ਸਿਫਤ ਵਾਲੀਆਂ ਰਚਨਾਵਾਂ ਜਿਹੜੀਆਂ ਆ, ਕਿਹੜੀਆਂ ਤਿੰਨ ਆ? ਚੰਡੀ ਚਰਿੱਤਰ ਉਕਤ ਬਿਲਾਸ, ਚੰਡੀ ਚਰਿੱਤਰ ਦੂਜਾ ਅਤੇ ਵਾਰ ਦੁਰਗਾ ਕੀ, ਜਿਹਨੂੰ ਵਾਰ ਸ਼੍ਰੀ ਭਗਉਤੀ ਕੀ ਨਾਂ ਦਿੱਤਾ ਗਿਆ। ਇਹ ਹੂਬਹੂ ਮਾਰਕੰਡੇ ਪੁਰਾਣ ਦੀ ਹੂਬਹੂ ਨਕਲ ਮਾਰ ਕੇ ਲਿਖੀਆਂ ਗਈਆਂ ਹਨ। ਪੰਨਿਆਂ ਨੰਬਰਾਂ ਦੀ ਉੱਪਰ ਦਿੱਤੀ ਤਾਲਕਾ ਸਪਸ਼ਟ ਪ੍ਰਮਾਣ ਹੈ। ਹੁਣ ਵੀ ਜੇਕਰ ਕੋਈ ਆਖੇ ਕਿ ਭਗਉਤੀ ਦਾ ਅਰਥ ਦੇਵੀ ਦੁਰਗਾ ਨਹੀਂ, ਤਾਂ ਉਸ ਦੇਵੀ ਪੂਜਕ ਇੱਕ ਓੰਕਾਰ ਤੋਂ ਮੁਨਕਰ ਸਿੱਖ ਨੂੰ ਗੁਰਬਾਣੀ ਫਿਰ ਕੀ ਕਹਿੰਦੀ? ਮੂਰਖਾਂ ਸਿਰ ਮੂਰਖ ਹੈ ਜੇ ਮੰਨੈ ਨਾਹੀ ਨਾਉ। ਇਹ ਬਾਣੀ ਦਾ ਉਹਨਾਂ ਨੇ ਪ੍ਰਮਾਣ ਦਿੱਤਾ ਆ। ਇਹੀ ਬਾਣੀ ਕਹਿੰਦਾ ਉਹਨਾਂ ਨੂੰ ਫਿਰ ਆਖਦੀ ਹੈ ਜਿਹੜੇ ਸੱਚ ਤੋਂ ਮੁਨਕਰ ਹਨ, ਮੂਰਖਾਂ ਸਿਰ ਮੂਰਖ ਹੈ ਜੇ ਮੰਨੈ ਨਾਹੀ ਨਾਉ। ਤਾਂ ਤੇ ਪ੍ਰਥਮ ਭਗਉਤੀ ਸਿਮਰ ਕੇ ਅਰਦਾਸ ਦਾ ਮੁਖੜਾ ਜ਼ਰੂਰ ਬਦਲਣਾ ਪਵੇਗਾ। ਇਹ ਉਹਨਾਂ ਨੇ ਆਪਣੇ ਜਿਹੜਾ ਉਹਨਾਂ ਨੇ ਗ੍ਰੰਥ ਲਿਖਿਆ ਦਸਮ ਗ੍ਰੰਥ ਦੀ ਅਸਲੀਅਤ, ਉਹਦੇ ਵਿੱਚ ਅੰਤਕਾ ਨੰਬਰ 1 17 ਦੇ ਉੱਤੇ ਸਾਰਾ ਕੁਛ ਉਹਨਾਂ ਨੇ ਚੰਗੀ ਤਰ੍ਹਾਂ ਬਿਆਨ ਕਰ ਦਿੱਤਾ। ਤੋ ਪਿਆਰਿਓ, ਇਸ ਤਰ੍ਹਾਂ ਆਪਾਂ ਦੇਖਿਆ ਕਿ ਇਹ ਮਾਰਕੰਡੇ ਪੁਰਾਣ ਜਿਹੜਾ ਇਹ ਵੀ ਅਰਦਾਸ ਵਿੱਚ ਆ ਗਿਆ। ਮਾਰਕੰਡੇ ਪੁਰਾਣ ਦੀ ਜਿਹੜੀ ਦੁਰਗਾ ਦੀ ਕਥਾ ਸੀ 700 ਸ਼ਲੋਕਾਂ ਵਾਲੀ, ਉਹ ਵੀ 10 ਗ੍ਰੰਥ ਵਿੱਚ ਆ ਗਈ। ਤੇ ਜਿਹੜੀ ਦੁਰਗਾ ਦੀ ਕਥਾ ਆ ਉਹ ਰੱਬ ਦੀ ਕਥਾ ਕਿਵੇਂ ਹੋ ਗਈ? ਜਿਹੜੀ ਦੁਰਗਾ ਦੀ ਸਿਫਤ ਵਿੱਚ 700 ਸ਼ਲੋਕ ਲਿਖੇ ਹੋਏ ਆ, ਉਹ ਰੱਬ ਦੇ ਸ਼ਲੋਕ ਕਿਵੇਂ ਹੋ ਗਏ? ਉਹ ਅਕਾਲ ਪੁਰਖ ਦੀ ਸਿਫਤ ਕਿਵੇਂ ਹੋ ਗਈ? ਉਹ ਤਾਂ ਦੁਰਗਾ ਦੀ ਸਿਫਤ ਰਹਿਣੀ ਆ। ਇਸੇ ਕਰਕੇ ਵਾਰ ਸ਼੍ਰੀ ਭਗਉਤੀ ਕੀ ਦੇ ਅਖੀਰ ਵਿੱਚ 55ਵੀਂ ਪੌੜੀ ਵਿੱਚ ਲਿਖਿਆ ਆ, ਦੁਰਗਾ ਪਾਠ ਬਣਾਇਆ ਸਭੇ ਪੌੜੀਆਂ। ਕਵੀ ਸੱਚ ਲਿਖ ਰਿਹਾ ਆ ਕਿ ਮੈਂ ਇਹ ਸਾਰੀਆਂ ਪੌੜੀਆਂ ਦੁਰਗਾ ਦਾ ਪਾਠ ਬਣਾਇਆ ਹੋਇਆ, ਮਤ ਇਹਨੂੰ ਕੋਈ ਰੱਬ ਦਾ ਪਾਠ ਜਾਂ ਅਕਾਲ ਪੁਰਖ ਦਾ ਪਾਠ ਸਮਝ ਲਵੇ। ਉਹਨੇ ਸਪਸ਼ਟ ਕਰ ਦਿੱਤਾ ਆ। ਪਰ ਸਿੱਖਾਂ ਨੂੰ ਸਿੱਖ ਕਵੀ ਦੀ ਗੱਲ ਹੀ ਨਹੀਂ ਮੰਨ ਕੇ ਰਾਜੀ। ਕਵੀ ਤਾਂ ਕਹਿੰਦੇ ਮੈਂ ਦੁਰਗਾ ਦਾ ਪਾਠ ਬਣਾਇਆ ਆ, ਸਾਰੀਆਂ ਪੌੜੀਆਂ, ਪ੍ਰਥਮ ਭਗਉਤੀ ਵਾਲੀ ਪੌੜੀ ਵੀ ਦੁਰਗਾ ਦਾ ਪਾਠ ਆ। ਸਿੱਖ ਕਹਿੰਦੇ ਇਹ ਨਹੀਂ ਗੱਲ ਮੰਨਦੇ, ਲਿਖਾਰੀ ਦੀ ਗੱਲ ਨਹੀਂ ਮੰਨਦੇ, ਅਸੀਂ ਤਾਂ ਆਪਣੇ ਧੱਕਾ ਕਰਨਾ। ਤੇ ਸ਼੍ਰੋਮਣੀ ਕਮੇਟੀ ਨੇ ਧੱਕਾ ਪਹਿਲੀ ਵਾਰੀ ਕੀਤਾ ਤੇ ਸਿੱਖਾਂ ਦੇ ਗਲ ਵਿੱਚ ਇਹ ਅਰਦਾਸ ਸ਼੍ਰੋਮਣੀ ਕਮੇਟੀ ਨੇ ਪਾਈ ਸੀ। ਤੇ ਇਸ ਤਰ੍ਹਾਂ ਪਿਆਰਿਓ, ਆਪਾਂ ਇਸ ਸਿੱਟੇ 'ਤੇ ਪਹੁੰਚਦੇ ਹਾਂ ਕਿ ਇਹ ਮਾਰਕੰਡੇ ਪੁਰਾਣ ਜਿਹੜਾ ਹੈ ਇਹ ਅਰਦਾਸ ਵਿੱਚ ਪੜ੍ਹਾਇਆ ਜਾ ਰਿਹਾ ਦੁਰਗਾ ਦੀ ਸਿਫਤ ਦੁਆਰਾ। ਹੁਣ 244 ਜਿਹੜਾ ਪੰਨਾ ਹੈ, ਇੱਥੇ ਸ਼੍ਰੀ ਗ੍ਰੰਥ searchgurbani.com 'ਤੇ ਵੀ ਇਹ ਜਿਹੜੀ ਰਚਨਾ ਵਾਰ ਸ਼੍ਰੀ ਭਗਵਤੀ ਜੀ ਕੀ ਪਈ ਆ। ਵੀਡੀਓ ਲੰਬੀ ਨਾ ਹੋ ਜਾ, ਆਪਾਂ ਇੱਥੇ ਸਮਾਪਤ ਕਰਦੇ ਹਾਂ। ਤਾਂ ਆਪਾਂ ਇਸ ਪੌੜੀ ਦੇ ਅਰਥ ਜਿਹੜੇ ਆ ਬਾਕੀ ਰਹਿੰਦੇ, ਉਹ ਫਿਰ ਆਪਾਂ ਅਗਲੀ ਵੀਡੀਓ ਵਿੱਚ ਵਿਚਾਰਾਂਗੇ। ਤੇ ਇੱਥੇ ਆਪਾਂ ਇਹ ਸਮਝਣ ਦਾ ਯਤਨ ਕੀਤਾ ਹੈ ਕਿ ਸਿੱਖਾਂ ਦੀ ਅਰਦਾਸ ਵਿੱਚ ਮਾਰਕੰਡੇ ਪੁਰਾਣ ਵੀ ਸ਼ਾਮਲ ਹੋ ਗਿਆ। ਮਾਰਕੰਡੇ ਪੁਰਾਣ ਦੇ ਵਿੱਚ ਦੁਰਗਾ ਦੀ ਜਿਹੜੀ ਸਿਫਤ ਸਲਾਹ ਆ, ਦੁਰਗਾ ਦਾ ਪਾਠ ਜਿਹੜਾ ਹੈ, ਇਹ ਵੀ ਅਰਦਾਸ ਦੀ ਪਹਿਲੀ ਪੌੜੀ ਵਿੱਚ ਸ਼ਾਮਲ ਹੋ ਗਿਆ, ਜਿਨ੍ਹਾਂ ਨੂੰ ਅਰਦਾਸ ਕਰਨ ਵਾਲੇ ਰੋਜ਼ਾਨਾ ਇਹਨੂੰ ਰਿਪੀਟ ਕਰਦੇ ਹਨ, ਦੁਹਰਾਉਂਦੇ ਹਨ। ਫਤਿਹ ਸਾਂਝ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।